ਹੁਣ ਸਵੇਰ ਦੀ ਚੌਥੀ ਗੱਡੀ ਭਰਾਤੀ ਮੈਂ ਜਮੀ।
ਅੱਛਾ, ਜਵੀ ਲੱਦੇ ਵੇ ਲੱਦਣ।
ਪੰਜਵਾਂ ਹੁਣ ਟਰੇਲਾ ਭਰਨਾ ਹੈ। ਸਵੇਰ ਦਾ ਹੀ ਕੰਮ ਪਰ ਹੈ, ਕਦੇ ਗੱਡਾ ਕਰਾਇਆ, ਕਦੇ ਆ ਜਾ, ਕਦੇ ਚਲੇ ਜਾ, ਇਹੀ ਕੰਮ ਪਰ ਹੈ।
ਆਹੋ, ਉਹ ਵੀ ਥੱਕਿਆ ਪਿਆ ਹੋਣਾ ਜੇ।
ਬਾਉਰੇ ਕੁਝ ਬੰਦੇ ਘਟਦੇ ਆ, ਬਾਕੀ ਤਿੰਨ ਚਾਰ ਬੰਦੇ ਲੱਦ ਕੇ ਲਿਆਉਂਗੇ।
ਠੀਕ ਹੈ, ਠੀਕ ਹੈ, ਚੱਲ ਚੱਲੀਏ। ਯਾਰ ਟਰੈਕਟਰ ਨੂੰ ਦੇਖ ਕੇ ਤਾਂ ਖਲਾਰੇ ਪਾਉਂਦਾ। ਟਰੈਕਟਰ ਦਾ ਅੜੀਆ ਉਹ ਆ ਗਿਆ। ਤੇ ਬਾਕੀ ਬਾਈ ਜੱਗੇ ਨਾਲ ਖੇਤ ਨੂੰ ਕੱਢਿਆ। ਇਹ ਤਾਂ ਬਹੁਤ ਆ, ਫਿਰ ਲੇਜ਼ਰ ਮਾਰਿਆ ਹੋਇਆ ਇਹਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਹੀਰਾ 855 ਤੇ। ਬਾਕੀ ਬਈ ਅੱਜ ਰੂਟਾਵੇਟਰ ਦੀ ਸਰਵਿਸ ਕਰਨ ਲੱਗੇ ਵੇ ਤੇ। ਤੇ ਰੂਟਾਵੇਟਰ ਦਾ ਤੇਲ ਤੂਲ ਬਦਲੀ ਕਰਿਆ। ਤੇਲ ਬਾਈ ਜਿੱਦਾਂ ਲਿਆਂਦਾ ਆਪਾਂ ਨੇ ਉੱਦਾਂ ਤੇਲ ਪਾਤਾ, ਤੇਲ ਚੇਂਜ ਨਹੀਂ ਕਰਿਆ ਤਾਂ। ਤੇ ਆਪਣੇ ਕੋਲ ਕਿਹੜੇ ਜ਼ਿਆਦਾ ਚਲਾਈ ਹੁੰਦੀ ਹੈ। ਤੇ ਬਾਕੀ ਆਹ ਖਾਨਾ ਬਾਈ ਇਹ ਥੋੜ੍ਹਾ ਜਿਹਾ ਜ਼ਿਆਦਾ ਘੱਟ ਤਾ ਇਹ 'ਚ ਤੇਲ, ਬਾਕੀ ਇਹ ਤਾਂ ਇਹ ਠੀਕ ਹੈ ਤਾਂ ਫਿਲਹਾਲ। ਤੇ ਥੋੜ੍ਹਾ ਬਹੁਤਾ ਹੀ ਘਟਿਆ ਹੋਇਆ ਤਾਂ। ਬਾਕੀ ਬਾਈ ਤੇਲ ਜਮਾਂ ਹੀ ਖਰਾਬ ਹੋ ਗਿਆ ਤਾਂ ਆਹ ਦੇਖੋ। ਇਹ ਤਾਂ ਹਜੇ ਜਿਹੜਾ ਉੱਪਰ ਉੱਪਰਲਾ ਉਹ ਮੈਂ ਵਿੱਚ ਪਾ ਲਿਆ ਤਾਂ, ਜਿਹੜਾ ਦੂਆ ਏ ਉਹ ਉਹਦੇ ਵਿੱਚ ਪਿਆ ਏ, ਉਹ ਪੀਪੀ 'ਚ ਪਾ ਲਿਆ ਤਾ। ਉਹ ਬਾਈ ਜਮਾਂ ਹੀ ਐਨ ਜਮਿਆ ਹੀ ਪਿਆ ਤਾ। ਵੀ ਉਹਦੇ ਕਰਕੇ ਫਿਰ ਗਰਾਰੀਆਂ ਨੂੰ ਵੀ ਖਰਾਬ ਕਰਦਾ, ਤਾਂ ਕਰਕੇ ਆਪਾਂ ਨੇ ਵਿੱਚੋਂ ਡੀਜ਼ਲ ਨਾਲ ਧੋ ਕੇ ਐਨ ਗੇਅਰ ਬਕਸਾ ਚੰਗੀ ਤਰ੍ਹਾਂ ਤੇ ਤੇਲ ਲਿਆ ਕੇ ਪਾਤਾ ਤਾ। 140 ਨੰਬਰ ਤੇਲ ਪਾਇਆ ਬਾਈ ਆਪਾਂ ਨੇ। ਤੇ ਉਹਦੇ ਵਿੱਚ ਤੇਲ ਪੂਰਾ ਤਾਂ ਉਹਦਾ ਸਹੀ ਵੀ ਆ ਤੇਲ, 140 ਨੰਬਰ ਤੇਲ ਪਾਇਆ, ਇਹ 'ਚ 2 ਲੀਟਰ ਪੈਂਦਾ ਤੇਲ। ਤੇ ਉਹ ਪਾਤਾ ਆਪਾਂ ਨੇ ਹੁਣ। ਬਾਕੀ ਸਰਵਿਸ ਕਰਤੀ ਇਹਦੀ ਵੀ ਓਕੇ। ਹੁਣ ਇਹ ਵੀ ਧੋ ਕੇ ਆਪਾਂ ਨੇ ਐਨ ਚੰਗੀ ਤਰ੍ਹਾਂ ਅੰਦਰ ਲਾ ਦੇਣਾ, ਸਫਾਈ ਸਫੂਈ ਕਰਕੇ। ਬਾਕੀ ਇੱਕ ਇਹਦੇ ਰਹਿ ਗਏ ਸਪਰਿੰਗ, ਹੁਣ ਆਹ ਲੈ ਕੇ ਆਉਣੇ, ਉੱਦਣ ਗਿਰ ਗਏ, ਇਹ ਮੁੜ ਕੇ ਲੱਭੇ ਹੀ ਨਹੀਂ ਸਪਰਿੰਗ ਉਹਦੇ ਵਾਲੇ ਫਾਲਿਆਂ ਵਾਲੇ। ਬਾਕੀ ਸਾਰੇ ਓਕੇ ਖੜਾਏ ਵੇ। ਉਹਨੂੰ ਵੀ ਰੰਗ ਮਾਰਨਾ, ਰੰਗ ਇਹਨਾਂ ਸਾਰਿਆਂ ਨੂੰ ਕਰਨਾ ਇੱਕ ਵਾਰੀ। ਹੁਣ ਮਸ਼ੀਨ ਲਿਆ ਕੇ ਕਿਰਾਏ ਪਰ ਲਿਆਉਂਗੇ, ਮਸ਼ੀਨ ਨਾਲ ਸਾਰਿਆਂ ਨੂੰ ਰੰਗ ਕਰ ਦੇਣਾ ਇੱਕ ਵਾਰੀ, ਰੂਟਾਵੇਟਰ ਛੱਡ ਦੇਣਾ। ਤਵੀਆਂ ਤੁਵੀਆਂ, ਤਵੀਆਂ ਵੀ ਕੱਲ੍ਹ ਲੋਟ ਕਰਾਤੀਆਂ ਤੀਆਂ ਸੁਹਾਗੇ ਦੀ, ਉੱਦਣ ਪੱਤੀ ਟੁੱਟ ਗਈ ਤੀ ਜਿੱਦਣ ਉੱਥੇ ਬੈਕ ਲਾਉਂਦੇ ਤੇ ਰੋੜਿਆਂ ਪਰ ਤਾਂ, ਜਿਹੜੇ ਪਿੱਛੇ ਨੂੰ ਬੈਕ ਨੂੰ ਧੱਕਦੇ ਤੇ ਹੱਥ ਵੀ ਨੂੰ ਪਾਇਆ ਵਾ ਤਾਂ ਸੁਹਾਗਾ ਜਿੱਦਾਂ ਪਹੀ ਸਵਾਰਦੇ ਤੇ, ਤੇ ਉਹ ਵੀ ਕਰਤਾ ਐਨ ਲੋਟ ਆਪਾਂ ਨੇ, ਸਾਰੇ ਸੰਦ ਐਨ ਬਣਾਤੇ ਹੁਣ ਚਕੋ ਚੱਕ। ਬਾਕੀ ਗਰੀਸ ਗਰੂਸ ਕਰਤਾ ਤਵੀ ਨੂੰ ਵੀ, ਸਾਰਾ ਕੰਮ ਓਕੇ ਆ ਹੁਣ। ਤੇ ਲਓ ਜੀ, ਇੱਧਰ ਅੱਜ ਵੀ ਲੱਗਿਆ ਹੋਇਆ ਖੇਤ ਵਾਹੁਣ ਤੇ ਹੀਰੇ ਨੂੰ ਘੁਮਾਉਣ ਆਇਆ ਤਾ। ਬਾਕੀ ਹੀਰਾ ਇੱਧਰ ਨੂੰ ਭੱਜਿਆ ਆ ਟਰੈਕਟਰ ਦੀ ਆਵਾਜ਼ ਸੁਣ ਕੇ, ਤੇ ਮੈਂ ਕਿਹਾ ਚਲੋ ਮਿਲਾ ਲਿਆਉਂਦੇ ਹੀਰੇ ਨੂੰ। ਤੇ ਅੱਜ ਕੱਢਿਆ ਤਾ ਬਾਹਰ ਉੱਦਣ ਦਾ, ਕਿਉਂਕਿ ਹੁਣ ਦਾਣਾ ਵਧੀਆ ਚੱਲ ਰਿਹਾ ਇਹਦਾ, ਜ਼ੋਰ ਵਾਲਾ ਕੰਮ ਪਾ ਰਹੇ ਹਾਂ ਆਪਾਂ, ਕਿਉਂਕਿ ਹੁਣ 22 ਮਾਰਚ ਦੀਆਂ ਦੌੜਾਂ ਇਹਨਾਂ 21 ਦੀਆਂ, ਆਪਣੇ ਉੱਤੇ ਛੱਡਣਾ। ਤੇ ਅੱਜ ਵੀ ਇੱਧਰ ਲੱਗਿਆ ਹੋਇਆ 9 ਫੁੱਟੇ ਨਾਲ ਰੂਟਾਵੇਟਰ, ਫਿਰ ਇਹ ਵੀ ਗਰਮ ਹੋਈ ਜਾਂਦਾ ਟਰੈਕਟਰਾਂ ਨੂੰ ਦੇਖ ਕੇ।
ਇਹ ਬਸ ਇਹਦੇ ਹਰਕਤਾਂ ਦੇਖੋ। ਓਏ ਖੜਾ ਨਹੀਂ ਹੋਣਾ ਨਾ ਪੁੱਤ, ਫੋਨ ਗਿਰ ਜੂ। ਬਸ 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 ਮੇਰਾ ਪੁੱਤ, ਬਹੁਤ ਸੋਹਣਾ ਮੇਰਾ ਪੁੱਤ, ਬਸ ਸ਼ਾਬਾਸ਼। ਆਹ ਦੇਖੋ ਕਿਆ ਕਰਨ ਲੱਗਿਆ ਹੋਇਆ, ਬੈਕ ਗੇਅਰ ਫੜੀ ਫਿਰਦਾ। ਬਾਕੀ ਜੀ ਕਰਦਾ ਤਾਂ ਦੋ ਤਿੰਨ ਸਪਰੇਟਾਂ ਲਵਾਉਂਗਾ ਉੱਥੇ ਤੇ ਇੱਧਰ ਨੂੰ। ਤੇ ਇੱਧਰ ਲੱਗਿਆ ਹੋਇਆ ਹਰਸ਼ਵੀਰ ਵਾਹੁਣ। ਇਹਨਾਂ ਨੇ ਭਾਈ ਜਵੀ ਵੇਚੀ ਆ, ਉਹ ਖੇਤ ਦੋਹੇ ਹੁਣ ਤਿਆਰ ਕਰੇ ਗੰਨੇ ਵਾਸਤੇ। ਉੱਧਰ ਵਾਢਾ ਲਾਤਾ ਜਵੀ ਨੂੰ, 2 ਕਿੱਲੇ ਉਹ ਖੜੇ ਤੇ, ਤੇ ਉਹ ਪਰਾਂ ਵਾਲਾ ਇੱਕ ਕਿਆਰਾ ਉਹ ਵੇਚਤਾ ਤੇ ਉਹ ਭਰ ਲਏ ਗੱਡੀ। ਇੱਧਰ ਲੱਗੀ ਵੀ ਨਵੀਂ ਬਾੜ। ਬਾਕੀ ਇਹਦੀ ਖੇਤ ਦੀ ਤਿਆਰੀ ਚੱਲਦੀ ਆ, ਗਿੱਲ ਦੱਬਣੀ ਆ, ਸੁਹਾਗਾ ਮਾਰੂੰਗੇ ਸਵੇਰੇ ਇਹ। ਹੀਰਾ ਬਾਈ ਉੱਥੇ ਆਇਆ ਅੱਜ ਜਿੱਥੇ ਦੌੜਾਂ ਹੁੰਦੀਆਂ ਭਾਉ ਵਾਲਾ, ਕਹੀ ਵੱਲ ਨੂੰ ਲੈ ਕੇ ਜਾਣਾ ਤਾਂ ਨਹੀਂ, ਉੱਧਰ ਸੜਕ ਆ ਜਾਂਦੀ ਆ, ਫਿਰ ਸੜਕ ਪਰ ਤੰਗ ਕਰਨਾ ਇਹਨੇ, ਸੱਟ ਫੇਟ ਨਾ ਲਾ ਦੇਵੇ, ਤਾਂ ਕਰਕੇ ਆਪਾਂ ਨੇ ਸੜਕ ਪਰ ਨਹੀਂ ਲੈ ਕੇ ਜਾਣਾ। ਬਸ ਪੁੱਤ ਨਾ। ਲਓ ਜੀ, ਤੇ 2-3 ਦਿਨ ਹੋ ਗਏ ਬਾਈ ਬਲੌਗ ਨਹੀਂ ਪਿਆ, ਤੇ ਮੇਰੀ ਵੀ ਸਿਹਤ ਠੀਕ ਨਹੀਂ, ਬੁਖਾਰ ਚੜਿਆ ਹੋਇਆ ਤਾਂ। ਬਾਕੀ ਅੱਜ ਡੌਨ ਬਾਬੇ ਦਾ ਵਿਆਹ ਤਾਂ, ਤੇ ਉੱਥੇ ਤੇ ਆਏ ਆ ਹੁਣ ਆ ਕੇ, ਫਿਰ ਸਾਜਰੇ ਆ ਗਏ ਤੇ ਟਾਈਮ ਨਾਲ ਆ ਕੇ ਹੀਰੇ ਨੂੰ ਗੇੜਾ ਦਵਾਉਣ ਆਏ ਆ। ਤੇ ਬਾਕੀ ਅੱਜ ਆਪਣੀ ਪਰਚੀ ਵੀ ਲੋਡ ਹੋਣੀ ਆ, ਤੇ ਪਰਚੀ ਘੜਨ ਲੱਗੇ ਪਏ ਬੰਦੇ, ਤੇ ਦਿਖਾਉਂਦੇ ਆ ਤੁਹਾਨੂੰ। ਉਹ ਲੱਗੇ ਵੇ ਇੱਧਰ ਪਰਚੀ ਘੜਨ, ਤੇ ਬਿੰਦਰ ਨੇ ਟਰਾਲਾ ਵੀ ਲੈ ਆਂਦਾ, ਤੇ ਮੈਂ ਕਿਹਾ ਨਾਲੇ ਹੀਰੇ ਨੂੰ ਘੁਮਾ ਲਿਆ ਉਹਨੇ, ਨਾਲੇ ਮੋਟਰ ਪਰ ਗੇੜਾ ਮਾਰਿਆ ਉਹਨੇ। ਸਵੇਰੇ ਚਾਹ ਚੂ ਦੇ ਗਏ ਤੇ ਫਿਰ ਡੈਡੀ ਨੇ ਹੈਗਾ ਤਾਂ ਘਰੇ, ਉਹਨਾਂ ਨੇ ਦੇ ਦਿੱਤੀ ਚਾਹ ਪਾਣੀ। ਬਾਕੀ ਆਪਾਂ ਡੌਨ ਦੇ ਵਿਆਹ ਤੇ ਆਏ ਤੇ ਸਾਰਾ ਪਿੰਡ ਗਿਆ ਵਾ ਤਾਂ। ਬਾਕੀ ਬਾਈ ਆਪਣਾ ਪ੍ਰੋਗਰਾਮ ਬਹੁਤ ਵਧੀਆ ਹੋ ਲਿਆ ਤੇ ਟਾਈਮ ਨਾਲੇ ਮੁੜ ਆਏ ਆਪਾਂ। ਤੇ ਉਹ ਅਗਲੀ ਵੀ ਹਜੇ ਘੜਨੇ ਨੂੰ ਰਹਿੰਦਾ ਤਾਂ ਉਹ ਪੁੱਛਦੇ ਆ ਹੁਣ ਵੀ ਘੜਤਾ ਕਿਵੇਂ। ਇੱਧਰ ਸਰੋਂ ਵੀ ਪੂਰੀਆਂ ਨਿਸਰੀਆਂ ਪਈਆਂ, ਪੀਲਾ ਹਰਾ, ਕਿੰਨਾ ਸੋਹਣਾ ਵਿਊ ਦੇਖੋ ਤੁਸੀਂ। ਇਹ ਕੈਨੇਡਾ ਅਮਰੀਕਾ ਨਹੀਂ ਮਿਲਦਾ ਆਹ ਸਵਾਦ।
ਅੱਛਾ ਜੀ।
ਬਾਕੀ ਜਵਾ ਵੀ ਆਪਣਾ ਵੱਢ ਹੋ ਰਿਹਾ ਬਾਈ, ਇਹ ਵੀ ਨਾਲ ਦੀ ਨਾਲ ਨਿਬੜਦਾ ਕੰਮ।
ਇਹ ਉਹਦੇ ਕਰਕੇ 30 ਘੰਟੇ ਵੱਧ ਹੋ ਗਏ ਹੈ। 30 ਘੰਟੇ ਬਾਅਦ 30 ਪਰਚੀਆਂ ਹੁੰਦੀਆਂ।
ਤੇ ਉੱਧਰ ਉਹ ਵਢਾਈ ਲੱਗੇ ਵੇ ਕਰਨ।
ਅੱਛਾ।
ਹਾਂ, ਕਿਆ ਹਾਲ ਹੈ ਜੀ?
ਠੀਕ ਹੈ ਜੀ।
ਹਾਂ, ਪਹੁੰਚ ਗਏ ਟਾਈਮ ਨਾਲ?
ਹਾਂ ਹਾਂ, ਪਹਿਲਾਂ ਗਾਹਾਂ ਲੱਦ ਕੇ ਲਿਆਉਣਾ।
ਪਹਿਲਾਂ ਗਾਹਾਂ ਵਾਲਾ ਲੱਦਣਾ? ਆਹੋ, ਉਹ ਲੱਦ ਲਾ ਉਰੇ, ਫਿਰ ਬੈਕ ਹੋ ਜਾਣਾ ਟਰਾਲਾ।
ਹਾਂ ਹਾਂ,
ਕਿੰਨਾ ਕੁ ਹੋ ਗਿਆ ਦੇਖਿਆ? ਕਿੰਨਾ ਕੁ ਹੋ ਜੂ ਤੇਰੇ ਗਾਹਾਂ?
ਗਾਹਾਂ 110 ਭਰੀ ਦੱਸਦੇ ਆ।
ਕਿੰਨੀ ਕੁ ਤੇਰੇ ਹੋ ਜੂ? 40 45 ਕੁ?
40, ਹਾਂ, 35 40 ਕੁਇੰਟਲ ਹੋ ਜਾਣਾ, 35 40।
40। ਹਾਂ, ਕਿਉਂਕਿ ਇਹ ਭਰੀ ਵੀ ਉੱਥੇ ਹੈਵੀ ਪਾਉਣੇ।
ਹਾਂ ਹਾਂ,
ਮੈਂ ਉਹੀ ਆਇਆ ਤਾਂ, ਮੈਂ ਚੱਲਣਾ ਹੀਰੇ ਨੂੰ ਘੁਮਾ ਲਿਆ, ਉਹਨੇ ਵਿਆਹ ਤੇ ਆਇਆ ਤਾਂ।
ਅੱਛਾ, ਮੈਂ ਵੀ ਅੱਜ ਗਿਆ ਪਤਾ ਰਿਸ਼ਤੇਦਾਰੀ ਚ, ਹੁਣੇ ਫੋਨ ਆਇਆ ਇਹਨਾਂ ਦਾ।
ਹਾਂ, ਅੱਛਾ। ਉਰੇ ਹੁਣ ਕਿੰਨਾ ਕੁ ਰਹਿੰਦਾ ਜੇ?
ਬਾ ਉਰੇ ਕੁਛ ਬੰਦੇ ਘਟਦੇ ਆ, ਬਾਕੀ ਤਿੰਨ ਚਾਰ ਬੰਦੇ ਲੱਦ ਕੇ ਲਿਆਉਂਗੇ।
ਠੀਕ ਆ ਠੀਕ ਆ, ਚੱਲ ਚੱਲੀਏ। ਠੀਕ ਆ, ਟਰੈਕਟਰ ਨੂੰ ਦੇਖ ਕੇ ਤਾਂ ਖਲਾਰੇ ਪਾਉਂਦਾ ਟਰੈਕਟਰ ਦਾ ਅੜੀਆ। ਉਹ ਆ ਗਿਆ। ਰੁਕੀ, ਵਿਆਹ ਨੂੰ ਨਹੀਂ ਆਇਆ? ਚੱਲ,
ਹਾਂ
ਵਿਆਹ ਨੂੰ ਨਹੀਂ ਆਇਆ? ਵਿਆਹ ਨੂੰ
ਯਾਰ, ਮੈਂ ਤੇ ਹੁਣ ਤਾਂ ਗਿਆ ਵਾ ਤਾਂ ਮੈਂ ਉਹਦੇ ਕਰਦਾ ਤਾ, ਹੁਣ ਆਇਆ ਉਹ।
ਆਇਆ ਨਹੀਂ ਹਜੇ? ਆ ਗਿਆ, ਛੱਡਿਆ ਬਾਈ ਨੂੰ ਉੱਥੇ।
ਹਾਂ ਹਾਂ ਹਾਂ, ਮੇਰਾ ਹੁਣ ਸਵੇਰ ਦੀ ਚੌਥੀ ਗੱਡੀ ਭਰਾਤੀ ਮੈਂ ਜਮੀ।
ਠੀਕ ਆ ਠੀਕ ਆ। ਅੱਛਾ, ਜਵੀ ਲੱਦੇ ਵੇ ਲੱਦਣ।
ਆ ਪੰਜਵਾਂ ਹੁਣ ਟਰੇਲਾ ਭਰਨਾ ਹੈ। ਸਵੇਰ ਦਾ ਹੀ ਕੰਮ ਪਰ ਹੈ, ਕਦੇ ਗੰਡਾ ਕਰਾਇਆ, ਕਦੇ ਆ ਜਾ, ਕਦੇ ਚਲੇ ਜਾ, ਇਹੀ ਕੰਮ ਪਰ ਹੈ।
ਆਹੋ, ਉਹ ਵੀ ਥੱਕਿਆ ਪਿਆ ਹੋਣਾ।
ਉਹ ਕਹਿੰਦਾ ਸਿਰ ਦੁਖਦਾ ਮੇਰਾ।
ਆਹੋ, ਰੋਡ ਵੀ ਬਹੁਤ ਆ। ਕਿਵੇਂ ਰਿਹਾ ਸਫ਼ਰ, ਕਿਵੇਂ ਰਿਹਾ ਕਿਆ?
ਹੈ ਵਧੀਆ ਸਫਰ ਦਾ ਮੈਂ ਪੁੱਛਿਆ ਹੀ ਨਹੀਂ, ਮੈਨੂੰ ਮਿਲਿਆ ਹੀ ਨਹੀਂ ਹੈਗਾ।
ਹਾਂ ਹਾਂ,
ਆਇਆ ਕਹਿੰਦਾ ਮੈਂ ਆ ਗਿਆ।
ਪਰਾਲੀ ਨਾ ਬੰਨ੍ਹਦੇ ਆ।
ਹਾਂ,
ਠੀਕ ਆ ਠੀਕ ਆ। ਮੈਂ ਵੀ ਹੁਣੀ ਆਇਆ ਹੀ ਵਿਆਹ ਤੇ,
ਗੱਗੇ ਨਹੀਂ ਆ ਗਏ।
ਗੱਗੇ ਨਾਲ ਹੀ ਆ ਰਹੇ ਆ ਜੇ। ਅਮਨ ਨਾਲ ਆਉਣਾ ਉਹਨੇ, ਫਿਰ ਲੈ ਕੇ ਆਉਣੇ ਆ ਨਾ, ਗੱਡੀ ਬੜੀ ਆ, ਬੰਦੇ ਵੀ ਲਿਆਉਣੇ ਆ, ਉਹਦੇ ਕਰਕੇ ਹੁਣ ਅਮਨ ਨਾਲ ਹੀ ਆਉਣ ਲੱਗੇ ਆ।
ਆਹੋ, ਠੀਕ ਹੈ, ਠੀਕ ਵਧੀਆ,
ਮੈਂ ਆ ਗਿਆ ਤਾਂ ਫਿਰ ਮੈਂ ਲੱਦਦੀ ਆ ਪਰਚੀ।
ਠੀਕ ਹੈ।
ਹੋ ਜੂ ਚਾਚਾ ਇੱਕ ਹੋਰ ਕਿ ਡੇਢ ਹੋ ਜੂ? ਬਹੁਤ ਗਾਹਾਂ 100 ਹੈ।
ਦੋ ਹੋਣੀਆਂ ਚਾਹੀਦੀਆਂ, ਦੋ।
ਇੱਕ ਤਾਂ ਹੁਣ ਹੋ ਜਾਣੀ ਆਹ, ਇਹਦੇ ਬਗੈਰ ਹੋ ਜੂ,
ਆਹੋ, ਕੋਈ ਦੋ ਹੋਣੀ ਚਾਹੀਦੀ ਬਗੈਰ। ਹਾਂ, ਹੋ ਜਾਣੇ ਦੋ। ਹਾਂ, ਇੱਧਰ ਇੱਕ ਇੱਕ ਵਾਰ ਇੱਧਰ ਖੜੀ ਆ ਤੇ ਇੱਕ ਇੱਧਰ ਖੜੀ ਹੈ।
ਹੋਏ ਜਾਣੀ ਆ ਹਜੇ, ਉਹ ਸਾਹਮਣੇ ਨੂੰ ਰਹਿੰਦਾ ਏ। ਬਾਕੀ ਭਾਈ ਸਾਰੇ ਕੰਮਾਂ 'ਚ ਉਲਝੇ ਪਏ ਆ। ਤੇ ਜਵੀ ਤੁਹਾਡੀ ਇਹੋ ਜਿਹੀ ਹੈਗੀ ਕਹਦੇ, ਇਹਦੇ ਤਾਂ ਜ਼ਿਆਦਾ ਤੁਹਾਡੀ ਵਧੀਆ
ਹੈ ਜਬੀ ਸਾਡੀ ਐਲਡੀਓ ਹੈ,
ਨਾ, ਉਹ ਵਧੀਆ ਇਹਦੇ ਜ਼ਿਆਦਾ।
ਮੂੰਹ ਸੰਘਣੀ ਹੈ।
ਹਾਂ, ਇਹ ਵਿੱਚ ਬਹੁਤ ਨੀਵੀਂ ਤੀ, ਹੁਣ ਬਰਾਬਰ ਜੇ ਹੋਈ ਆ ਕੇ।
ਹਾਂ।
ਬਾਕੀ ਇਹ 'ਚ ਵੀ ਪਲਟਾਵੇਂ ਮਾਰਨੇ ਆਪਾਂ ਨੇ ਤੇ ਗਾਹਾਂ ਵੀ। ਬਾਕੀ ਹੁਣ ਚੱਲਦੇ ਆ, ਟਰਾਲਾ ਚਲੇ ਗਿਆ ਉੱਧਰ ਨੂੰ ਤੇ ਦਿਖਾਉਂਦੇ ਤੁਹਾਨੂੰ ਲੱਗਦੇ ਤੇ। ਚਲੋ ਮਿੱਤਰਾ ਆ ਹੈਂ। ਲਓ ਜੀ, ਹੀਰੇ ਨੂੰ ਗੇੜਾ ਦਵਾ ਲਿਆਂਦਾ ਤੇ ਖੜਦਾ ਨਹੀਂ ਹੈਗਾ ਇਹ ਵੀ, ਹੁਣ ਘਰ ਨੂੰ ਜਾਣ ਨੂੰ ਕਰਦਾ। ਤੇ ਬਾਕੀ ਇੱਥੇ ਪਰਚੀ ਲੋਡ ਕਰ ਰਹੇ ਆ ਹੁਣ, ਆਹ ਸਾਰਾ ਹੀ ਵੱਢ ਹੋ ਗਿਆ।
ਬਾਕੀ ਬਿੰਦਰ ਬਾਈ, ਇਹ 'ਚ ਕਿਆ ਕਰਾਂ, ਪਲਟਾਵੇਂ ਮਾਰ ਦਵਾਂ, ਪੱਟ ਦੂੰਗੇ ਪਲਟਾਵੇਂ ਇਹ 'ਚ? ਮੈਂ ਹੈਂ?
ਪੱਟਣਾ ਇੱਕ ਤੀ। ਪੱਟਣਾ ਏ।
ਹਾਂ, ਇਹ ਤਾਂ ਮੂਢਾ ਹੀ ਤਾਂ।
ਅੱਛਾ।
ਆਹ ਤਾਂ ਇੱਧਰ ਆ ਫਾਂਡ ਜੀ ਬੀਜਣ ਦੀ, ਇੱਧਰ ਤੇਰੇ ਵੱਟ ਦੇ ਮਗਰ ਆਹ।
ਪਲਟਾਵੇਂ ਫੇਰ ਦੀ, ਪਹਿਲਾਂ ਰੋਟਾਵੇਟਰ ਕਾ ਵਾਹ ਦੀ ਇੱਕ ਵਾਰ।
ਵਾਹ ਕੇ ਫੇਰ?
ਹਾਂ, ਫਿਰ ਬਰੀਕ ਜਿਹਾ ਹੋ ਜਾਊਗਾ। ਨਹੀਂ ਪਲਟਾਵੇਂ ਹੋਏ ਜਿਹੜੇ ਠਿੰਮਾਂ ਜੀਆਂ, ਉਹਨਾਂ ਦੱਬ ਦੇ ਥੱਲੇ।
ਆਹੋ, ਵਿੱਚੇ ਦੱਬ ਦੇਣੀ ਆ।
ਰੋਟਾਵੇਟਰ ਬਰੀਕ ਕਰ ਦੇਣਾ, ਫਿਰ ਬਰੀਕ ਜੇ ਮਾੜਾ ਮੋਟਾ ਉੱਪਰ ਮੇਰੇ ਵੀ।
ਨਹੀਂ, ਤਵੀਆਂ ਘੁਮਾ ਦੇਵਾਂ ਜੇ?
ਕੱਲਾ ਰੋਟਾਵੇਟਰ, ਅਸੀਂ ਰੋਟਾਵੇਟਰ ਕਾ ਵਾਹਿਆ, ਤਵੀਆਂ ਵਾੜੀ ਨਹੀਂ ਅਸੀਂ। ਐਨ ਬਰੀਕ ਹੋ ਗਿਆ, ਰੋਟਾਵੇਟਰ ਨੇ ਕਰਤਾ। ਅੱਗ ਲਾ ਕੇ ਇਹਨੂੰ ਨਾ।
ਹਾਂ।
ਰੋਟਾਵੇਟਰ ਕਾ ਵਾਹ ਦੇ।
ਮੈਂ ਮੱਕੀ ਬੀਜਣੀ, ਮੈਂ ਤਾਂ ਹੀ ਕਹਿੰਦਾ ਯਾਰ।
ਪਲਟਾਵੇਂ ਫੇਰਨੇ।
ਇਹ 'ਚ ਪਤਾ ਕਿਆ, ਡੀਲਾ ਬਹੁਤ ਹੁੰਦਾ ਯਾਰ, ਹਟਦਾ ਹੀ ਨਹੀਂ। ਬਹੁਤ ਸਪਰੇਆਂ ਕਰਕੇ ਦੇਖ ਲਈਆਂ, ਜੀਰੀ ਵੀ ਲਾ ਲਈ। ਹੈਂ?
ਗੰਨਾ ਬਹੁਤ ਫੁੱਟਦਾ।
ਉਹ ਗੰਨਾ ਮੈਂ ਤਾਂ ਆਪ ਹੈਰਾਨ ਆ, ਤੀਏ ਸਾਲ ਚ ਹੋ ਗਿਆ ਆਹ ਹੁਣ ਇਹਦਾ। ਇਹ 'ਚ ਮੈਂ ਮੇਥੇ ਲਾਏ ਵੇ ਤੇ, ਹਾਂ, ਮੇਥੇ ਵੀ ਚੰਗੇ ਹੋਏ। ਉਹਦੇ ਬਾਅਦ ਮੈਨੂੰ ਤਾਂ ਐਂ ਤਾਂ ਮੈਂ ਕਿਹਾ ਲੈ ਗੰਨਾ ਤਾਂ ਕੁਛ ਨਹੀਂ ਹੋਣਾ, ਮੈਂ ਇੱਧਰ ਆ ਵੀ ਬੀਜਤਾ, ਮੈਂ ਕਿਹਾ ਚੱਲ ਹੋ ਜੂ ਸਾਲੀ ਪਰਚੀ ਕਾ। ਆਹ ਵਧਿਆ, ਵਧਿਆ ਹੀ ਬਹੁਤ ਆ ਗੰਨਾ। ਨਾਲੇ ਆਗ ਵੀ ਨਹੀਂ ਇੰਨਾ ਖਰਾਬ ਹੋਇਆ ਇਹਦਾ ਤਾਂ। 38 ਓ ਤਾਂ ਇਹ, ਨਹੀਂ ਤਾਂ ਖਰਾਬ ਹੋ ਜਾਂਦਾ ਆਗ ਦੂਏ ਸਾਲ ਨੂੰ।
ਨਾਲੇ ਉਹ ਵੀ ਝਾੜ ਪੂਰਾ ਦੇਤਾ ਹੈ ਨਾ।
ਝਾੜ ਪੂਰਾ ਦੇਤਾ। ਬਾਕੀ ਉਰੇ ਤੇ ਮੈਂ ਬੀਜ ਪਾ ਲਿਆ ਤਾਂ ਆਪਣੇ।
ਅੱਛਾ।
ਹੁਣ ਐਤਕੀ ਉੱਥੇ ਮੂਹਰੇ 95 ਬੀਜ ਲੈਣਾ, HB ਤੇ ਲੈਣਾ ਬੀਜ, ਉਹ ਉੱਥੇ ਬੀਜਣਾ ਫਿਰ ਗਾਹਾਂ ਨੂੰ ਗੰਨਾ।
ਆਹ ਹੁਣ ਬੀਜ ਬਣ ਜੂ।
ਹਾਂ, ਬੀਜ ਬਣ ਜੂ। ਐਂ ਬੀਜ ਬਣਾਇਆ ਤਾਂ ਵੀ ਮੈਂ ਬੀਜ ਵਾਸਤੇ ਹੀ ਲੱਤਾ ਤਾ ਉੱਤੇ। ਬਾਕੀ ਹੁਣ ਦੇਖਦੇ ਕੱਲ੍ਹ ਕੁੱਲ੍ਹ ਨੂੰ ਇਹਨੂੰ ਰੂਟਾਵੇਟਰ ਨਾਲ ਵਾਹ ਕੇ ਐਨ ਬਣਾ ਦੇਣਾ ਇਹ। ਮੈਂ ਤਾਂ ਕਿੱਦਣ ਦਾ ਦੇਖਦਾ ਪਰਚੀ, ਨਹੀਂ ਤਾਂ ਮੈਂ ਲੈਣੀ ਹੋਤੀ ਕਿਸੇ ਦੀ। ਮੈਂ ਕਿਹਾ ਯਾਰ ਆਹ ਵਿਹਲਾ ਕਰਾਂ, ਮੱਕੀ ਦਾ ਬੀਜੀਏ, ਲੇਟ ਹੋਈ ਜਾਂਦੀ ਫਿਰ। ਫਿਰ ਚਾਰ, ਹੈਂ?
ਚੱਲਦੀ ਹਵਾ 'ਚ ਅੱਗ ਲਾ ਦੀ ਮਾੜੀ ਜੀ।
ਹਾਂ, ਅੱਗ ਜੀ ਲਾ ਕੇ ਇਹਨੂੰ ਪਤਲੀ ਆ। ਪੱਤੀ ਤਾਂ ਹੈ ਵੀ ਨਹੀਂ ਇੰਨੀ ਕੁ ਆਹ ਢੇਰੀ ਜੀ। ਇੱਧਰ ਤਾਂ ਚੱਕ ਵੀ ਚੱਕੀ ਹੋਈ ਆ।
ਨਾ, ਚੱਲਦਾ ਜਾਣਾ।
ਹਾਂ।
ਪਈ ਹੈ ਨਾ।
ਬਾਕੀ ਬਈ ਹੁਣ ਲਦਾ ਕੇ ਆਹ ਫਿਰ ਲੈ ਆਈਂ ਬਿੰਦਰ ਬਾਈ, ਮੈਂ ਚਾਹ ਲਿਆਵਾਂ ਉੱਥੇ ਨੂੰ?
ਨਾ, ਬਸ ਚਾਹ ਨਹੀਂ ਪੀਣੀ।
ਆ ਇਹਨਾਂ ਨੂੰ ਪੁੱਛ ਲੈ ਇੱਕ ਵਾਰੀ। ਓ ਦਲੀਪ, ਚਾਹ ਚੂ ਪੀਣੀ ਆ? ਹੈਂ? ਕਿਆ ਕਹਿੰਦਾ?
ਕਹਿੰਦਾ ਮੰਗਾ ਦੇ।
ਬਾ ਮੈਂ ਲੈ ਕੇ ਆ ਗਿਆ ਉੱਥੇ ਨੂੰ, ਪਿੰਡ ਵਾਲੀ ਬੰਨ ਨੂੰ ਆ ਜਾਓ, ਮੋਟਰ ਬੰਨ ਨੂੰ ਫਿਰ। ਕਿੰਨੇ ਬੰਦੇ ਆ? ਬਾ ਠੀਕ ਆ, ਆ ਜਾ। ਚਲੋ ਚੋਬਰਾ, ਚੱਲੀਏ ਆਪਾਂ। ਚੱਲ ਹੁਣ, ਚੱਲ। ਹੁਣ ਤੂੰ ਜੀ ਲਾ ਕੇ ਖੜ ਗਿਆ ਜਦਾਂ ਚੱਲੀ ਜਾਂਦਾ। ਚੱਲ। ਚਲੋ ਜੀ, ਚੱਲ। ਬਾਕੀ ਹੁਣ ਲੈ ਕੇ ਚੱਲਦੇ ਹੀਰੇ ਨੂੰ, ਫਿਰ ਇਹਦਾ ਕਰਦੇ ਆਂ ਬਈ ਵੀ ਕਿਵੇਂ ਲੋਟ ਆਉਂਦਾ। ਫਿਰ ਪਲਟਾਵੇਂ ਮਾਰਨੇ ਆ ਜੇ, ਕਿਉਂਕਿ ਫਿਰ ਕੱਖ ਘਟ ਜਾਊਗਾ ਗਾਹਾਂ ਨੂੰ। ਲਓ ਜੀ, ਲੱਦ ਹੋ ਗਈ ਪਰਚੀ ਤੇ ਚਾਹ ਪਲਾਤੀ ਦੀ ਬੰਦਿਆਂ ਨੂੰ, ਗੈੜੇ ਕਰੇ ਹੋਏ।
ਹੋ ਗਿਆ ਰੇਟ ਪੂਰਾ?
ਰਸ ਰਸ ਦੇ ਪਚੂਗੀ ਆ।
ਦੇਖ ਲੈ ਕਸਰ ਮਸਰ, ਬਾਕੀ ਹੱਥ ਮਾਰ ਲਈ ਜਾਣ ਲੱਗਿਆ। ਕਿ ਹੈਗੀ ਕਸਰ?
ਹੈ ਨਹੀਂ, ਨੇੜੇ ਆ ਗਿਆ ਪਰੀ। ਕਿਆ ਪਰੀ?
ਭਰੀ ਥੱਲੇ ਨੂੰ ਆਉਂਦੀ ਕਹਿੰਦਾ।
ਕਿਹੜਾ ਬੰਦੇ ਆ?
ਨਾ, ਮਤਲਬ ਬਸ ਹੋ ਗਿਆ ਫੁੱਲ।
ਅਭੀ ਕਸਲ ਲੈ।
ਦਬਾ ਦੇ ਨਾਲ।
ਬਸ ਬਸ, ਬਹੁਤ ਹੈ।
ਹਾਂ, ਹੁਣ ਹੋਇਆ ਟਾਈਟ। ਪਰ ਵਾਲੇ ਨੂੰ ਵੀ ਮਾਰ ਲਾ ਹੱਥ ਕਿ ਠੀਕ ਆ।
ਮਾਰ ਲੈਂਦੇ ਆ, ਉਹ ਖਾਲੀ ਰਹਿੰਦੀ ਹੈ।
ਹਾਂ, ਤੁੰਬੇ ਦੀ ਤਾਰ ਵਾਂਗੂ ਵੱਜਣਾ ਚਾਹੀਦਾ ਹੈ, ਐ ਬੋਲਣਾ ਚਾਹੀਦਾ ਰੱਸਾ। ਉੱਥੇ ਕਿਵੇਂ ਖੋਲਦੇ ਫਿਰ ਬਿੰਦਰ ਬਾਈ?
ਇੱਕ ਅੜ ਗਿਆ ਲੈ।
ਹਾਂ, ਇਹ ਦੱਬ ਲੈਣਾ।
ਆ ਦੇਖ।
ਹਾਂ।
ਥੋੜਾ ਕਸ ਹੋ ਗਿਆ।
ਹਾਂ।
ਐ ਮਾੜਾ ਦੱਬ ਕੇ ਆ ਬੱਤੀ ਕੱਸ ਦੇਣੀ।
ਕੁੰਡੀ ਖੋਲ ਲੈਣੀ। ਹਾਂ।
ਉਹ ਫਿਰ ਐ ਲਾ ਕੇ, ਉਹ ਫਿਰ ਉਹਦੇ ਬਾਅਦ ਮਾੜੀ ਫੋ ਕਰਕੇ ਫਿਰ ਬੱਤੀ ਚੱਕ ਦੇਣੀ, ਐਂ ਢਿੱਲਾ ਹੋ ਜਾਂਦਾ ਫਿਰ।
ਹੌਲੀ ਹੌਲੀ ਫੇਰ ਇੱਕਣ। ਠੀਕ ਆ, ਬਾਹੋ ਜਦ ਬਾਅਦ ਸਾਰਾ ਹੋ ਜਾਂਦਾ ਫਿਰ ਤਾਂ। ਠੀਕ ਆ, ਸਿੱਖ ਲਿਆ ਮੈਂ ਕਿਹਾ ਤਜਰਬੇ ਥੋਤੇ। ਕਿਤੇ ਮੇਰੇ ਵਰਗਾ ਮੂੰਹ ਬਣਾ ਲੈਂਦਾ ਹੈ ਜਾਂ ਪਿੰਨ ਕੱਢ ਕੇ।
ਨਹੀਂ, ਇਹ ਜਗਾੜ ਤਗੜਾ ਹੋਵੇ ਨਾ।
ਹਾਂ, ਲਾਈਟਾਂ ਲੂਟਾਂ ਇਹਨੂੰ ਵੀ ਲਵਾਈਆਂ, ਹੁਣੀ ਲਵਾਈਆਂ ਤੇ ਉਹਦੇ ਹੀ।
ਹਾਂ ਹਾਂ, ਜਦੇ ਲਵਾ ਦੇ ਲੈ ਆਂਦਾ ਜਦ।
ਵਾਹ ਜੀ ਵਾਹ, ਲਾਈਟਾਂ ਦਾ ਸਿਰਾ ਕਰਿਆ ਪਿਆ।
ਲਾਈਟਾਂ ਲਵਾਤੀਆਂ, ਟਾਇਰ ਨਵੇਂ ਲਵਾਤੇ।
ਟਾਇਰ ਵੀ ਭਾਈ ਲਵਾਤੇ ਹੈ ਵਿੰਦਰ ਬਾਈ ਨੇ, ਉਹ ਕਿਹੜੇ ਦੇ ਬਾਅਦ ਲਵਾਏ ਤੇ ਨਾ?
ਹਾਂ, ਟਾਇਰ ਨਵੇਂ ਪਹਿਲਾਂ ਦੋ ਘੜੇ ਲਾ ਕੇ ਫੇਰ ਲਵਾਏ ਆ।
ਅੱਛਾ, ਤੇ ਕਿਹੜੇ ਆ, MRF ਦੇ ਨਾ BKT ਦੇ?
ਨਾ, ਬੀਕੇਟੀ, ਬੀਕੇਟੀ ਤੇ।
ਚਾਰੇ ਨਵੇਂ ਲਵਾਤੇ ਆ। ਹੁਣ ਤਾਂ ਕੋਈ ਕਸਰ ਹੀ ਨਹੀਂ ਛੱਡੀ ਫਿਰ।
ਹੁਣ ਨਹੀਂ ਛੱਡੀ।
ਹੁਣ ਤਾਂ ਅੱਖਾਂ ਮੀਚ ਕੇ ਚੱਲੂ ਜਿੱਥੇ ਮਰਜ਼ੀ ਨੂੰ।
ਹੂੰ ਹੂੰ
ਆਪਣੇ ਕੋਲ ਤਾਂ ਹੁੰਦੀ ਵੀ ਕਿੰਨੀ ਕੁ ਚਲਾਈ ਆ, ਇਹ ਤਾਂ ਸਾਰੀ ਉਮਰ ਨਹੀਂ ਜਾਣੇ ਆਪਣੇ ਕੋਲ ਤਾਂ ਜਦ ਤੱਕ ਟਰਾਲਾ।
ਦੇਖੀਏ ਹੁਣ।
ਚੱਲ ਚੱਲ, ਮੈਂ ਆ ਗਿਆ ਉੱਥੇ ਨੂੰ।
ਉਹ ਮੋੜ ਬਣਾ ਦੀ ਇੱਕ ਵਾਰ।
ਮੈਂ ਸਕੂਟਰੀ
ਸਕੂਟਰੀ ਚੌਥੇ ਬਾਅਦ ਚੱਕ ਲਈ।
ਨਾ ਉੱਥੇ ਹੀ ਖੜਾ ਦਿੰਦਾ ਸਕੂਟਰੀ ਨੂੰ ਕੋਲ ਸੜਕ ਥੱਲੇ ਹੀ। ਲਓ ਜੀ, ਨੱਪ ਦੀ ਕਿੱਲੀ ਆਹ ਮਾਰੀਆਂ ਲਾਈਟਾਂ। ਤੇ ਬਾਕੀ ਬਾਈ ਜੱਗੇ ਨਾਲੇ ਖੇਤ ਨੂੰ ਕੱਢਿਆ। ਇਹ ਤਾਂ ਬਹੁਤ ਆ, ਆਪ ਲੇਜ਼ਰ ਮਾਰਿਆ ਵਾ ਇਹਦਾ, ਲੇਜ਼ਰ ਵੱਜਿਆ ਵਾ, ਉਹਦੇ ਕਰਕੇ ਨਾ ਮਿੱਟੀ ਕਿਤੇ ਕਿਤੇ ਨਰਮ ਆ, ਟਰਾਲਾ ਦਬਦਾ ਹੀ ਆਉਂਦਾ। ਤੇ ਇੱਧਰ ਨੂੰ ਚੜਾਉਣਾ, ਉਹ ਇੱਥੇ ਆਪਣੇ ਖੂੰਜੇ 'ਚੋਂ ਗੰਨਾ ਲੱਦਿਆ ਉੱਥੇ। ਬਾਕੀ ਆਹ ਮੋੜ ਪਰ ਥੋੜਾ ਜਿਹਾ ਔਖੀ ਹੋ ਗਈ। ਲਓ, ਚੜ ਗਿਆ ਟਰਾਲਾ।
ਗੰਨੇ ਦੀ ਲਦਾਈ ਬਹੁਤ ਸੋਹਣੀ ਕਰਦਾ ਸੁਰੇਸ਼ ਨੇ, ਅੱਜ ਆਪੇ ਕਰੀ ਆ ਬਾਈ। ਲਦਾਈ ਬਹੁਤ ਸੋਹਣੀ ਕਰਦਾ ਇਹ। ਗੰਨਾ ਇੱਕ ਵੀ ਬਾਹਰ ਨਹੀਂ ਹੈਗਾ। ਤੇ ਬਾਕੀ ਹੁਣ ਚੱਲਦੇ ਆਂ, ਲੱਦ ਲਿਆ ਟਰਾਲਾ। ਠੀਕ ਆ ਜੀ, ਬਾਕੀ ਅੱਜ ਦਾ ਬਲੌਗ ਇੰਨਾ ਕੁ, ਮਿਲਦੇ ਕਿਸੇ ਹੋਰ ਬਲੌਗ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।